ਪਰਮਾਤਮਾ ਦੇ ਦਰ ਤੇ ਸੀਸ ਨਿਵਾ ਕੇ ਨਵੇਂ ਸਾਲ ਦੀ ਸ਼ੁਰੂਆਤ ਕਰ ਰਹੇ ਸ਼ਰਧਾਲੂ। sri darbar sahib ਦੇ ਵਿੱਚ ਵੱਡੀ ਗਿਣਤੀ ਵਿੱਚ ਪਹੁੰਚ ਰਹੀ ਹੈ ਸੰਗਤ। ਦੇਸ਼ ਭਰ ਦੇ ਮੰਦਰਾਂ ਦੇ ਵਿੱਚ ਵੀ ਲੱਗੀਆਂ ਰੌਣਕਾਂ। ਨਵੀਆਂ ਆਸਾਂ ਦੇ ਨਾਲ ਚੜ੍ਹਿਆ ਨਵਾਂ ਸਾਲ 2025। ਭਾਰਤ ਸਮੇਤ ਪੂਰੀ ਦੁਨੀਆ ਦੇ ਵਿੱਚ ਹੋਇਆ ਗ੍ਰੈਂਡ welcome. ਲੋਕਾਂ ਨੇ ਮਨਾਏ ਖੂਬ ਜਸ਼ਨ। ਪ੍ਰਦਰਸ਼ਨਕਾਰੀ ਕਿਸਾਨਾਂ ਨੇ ਖਨੌਰੀ ਬਾਰਡਰ ਤੇ ਹੀ ਮਨਾਇਆ ਨਵਾਂ ਸਾਲ। ਡੱਲੇਵਾਲ ਦਾ ਮਰਨ ਵਰਤ 37ਵੇਂ ਦਿਨ ਵੀ ਜਾਰੀ। ਕੱਲ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਕਿਹਾ ਸੀ ਜੇ ਕੇਂਦਰ ਕਰੇ ਗੱਲਬਾਤ ਤਾਂ ਡੱਲੇਵਾਲ ਇਲਾਜ ਨੂੰ ਤਿਆਰ। ਨਵੇਂ ਸਾਲ ਦੇ ਆਗਾਜ਼ ਮੌਕੇ ludhiana ਦੇ ਵਿੱਚ ਦਿਲਜੀਤ ਦੋਸਾਂਝ ਦੀ ਧਮਾਲ। ਮੁਹੰਮਦ ਸਦੀਕ ਦੇ ਨਾਲ ਪਰਫਾਰਮ ਕਰ ਫੈਨਸ ਨੂੰ ਦਿੱਤਾ ਸਰਪ੍ਰਾਈਜ਼। ਮਲਕੀ ਕੀਮਾ ਗਾ ਕੇ ਕੀਲੇ ਸਰੋਤੇ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਗੱਲ ਕਰਾਂਗੇ ਨਵੇਂ ਸਾਲ ਦੀ, ਨਵੇਂ ਸਾਲ ਦੀ ਹੋਈ ਆਮਦ ਦੀ। ਸ਼ਰਧਾ ਭਾਵਨਾ ਦੇ ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ। ਧਾਰਮਿਕ ਸਥਾਨਾਂ ਤੇ ਸੰਗਤ ਦਾ ਸੈਲਾਬ ਨਜ਼ਰ ਆ ਰਿਹਾ। ਗੁਰੂ ਘਰਾਂ ਦੇ ਵਿੱਚ ਵੱਡੀ ਗਿਣਤੀ ਵਿੱਚ ਸੰਗਤ ਜੋ ਕਿ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। sri darbar sahib ਦੇ ਵਿੱਚ ਸੰਗਤਾਂ ਦੀ ਰੌਣਕ ਲੱਗੀ ਹੋਈ ਹੈ, ਜਿੱਥੇ ਕਿ ਮੱਥਾ ਟੇਕਣ ਵਾਲੇ ਸ਼ਰਧਾਲੂਆਂ ਦੀ ਲੰਮੀਆਂ ਕਤਾਰਾਂ ਨਜ਼ਰ ਆ ਰਹੀਆਂ ਨੇ। ਉੱਥੇ ਮੰਦਰਾਂ ਦੀ ਗੱਲ ਕਰੀਏ ਤਾਂ ਮੰਦਰਾਂ ਦੇ ਵਿੱਚ ਸ਼ਰਧਾਲੂ ਲਗਾਤਾਰ ਸੀਸ ਨਿਵਾ ਰਹੇ ਨੇ। ਸਵੇਰ ਵੇਲੇ ਵਿਸ਼ੇਸ਼ ਪੂਜਾ ਆਰਤੀ ਜਿਹੜੀ ਕਿ ਕੀਤੀ ਗਈ। ਤੁਹਾਨੂੰ ਤਿੰਨ ਤਸਵੀਰਾਂ ਵਿਖਾ ਰਹੇ ਹਾਂ। ਇੱਕ ਪਾਸੇ amritsar ਤੋਂ ਗੁਰੂ ਦੀ ਨਗਰੀ ਤੋਂ ਤਸਵੀਰਾਂ, ਮੁਕੱਦਸ ਜਗ੍ਹਾ sri darbar sahib ਦੀਆਂ ਤਸਵੀਰਾਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸੰਗਤ sri darbar sahib ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਕਿ ਕਿੰਨੀ ਦੂਰ ਤੱਕ ਸ਼ਰਧਾਲੂਆਂ ਦੀ ਜੋ ਕਿ ਲਾਈਨ ਲੱਗੀ ਹੋਈ ਹੈ, ਜਿਨ੍ਹਾਂ ਦੇ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਕਦੋਂ ਉਹ ਦਰਬਾਰ ਸਾਹਿਬ ਅੱਗੇ ਤੱਕ ਜਾਣਗੇ ਤੇ ਕਦੋਂ ਉਹਨਾਂ ਦੇ ਵੱਲੋਂ ਮੱਥਾ ਟੇਕਿਆ ਜਾਵੇਗਾ, ਕਿਉਂਕਿ ਹਰੇਕ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਗੁਰੂ ਘਰਾਂ ਦੇ ਵਿੱਚ, ਮੰਦਰਾਂ ਦੇ ਵਿੱਚ ਜਾ ਕੇ ਨਵੇਂ ਸਾਲ ਦੀ ਜੋ ਕਿ ਸ਼ੁਰੂਆਤ ਕੀਤੀ ਜਾਵੇ। ਤਾਂ ਨਾਲ ਹੀ ਤੁਹਾਨੂੰ ਪੰਚਕੁਲਾ ਦੇ ਸ੍ਰੀ ਮਨਸਾ ਦੇਵੀ ਮੰਦਿਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਇਸੇ ਤਰ੍ਹਾਂ ਦਿੱਲੀ ਦੇ ਬਿਰਲਾ ਮੰਦਿਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਵੱਡੀ ਗਿਣਤੀ ਵਿੱਚ ਸ਼ਰਧਾਲੂ ਮੱਥਾ ਟੇਕਣ ਦੇ ਲਈ ਪਹੁੰਚ ਰਹੇ ਨੇ ਤੇ ਮੱਥਾ ਟੇਕ ਕੇ ਸਾਲ 2025 ਦੀ, ਨਵੇਂ ਸਾਲ ਦੀ ਸ਼ੁਰੂਆਤ ਕੀਤੀ ਜਾ ਰਹੀ।
ਉਹ ਸੁਣਾਈ ਦਿੰਦੀ ਹੈ। ਇੱਕ ਤਾਂ ਪਿਛਲਾ ਜਿਹੜਾ ਲੰਘਿਆ ਸਾਲ ਹੈ, ਉਸ ਦੇ ਵਿੱਚ ਜੋ ਵੀ ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਹੋਈਆਂ ਜਾਂ ਉਸ ਸਾਲ ਦੇ ਵਿੱਚ ਕੋਈ ਬਹੁਤ ਵੱਡੀ ਕਾਮਯਾਬੀ ਮਿਲੀ, ਤਾਂ ਉਸ ਦੇ ਲਈ ਸ਼ੁਕਰਾਨਾ ਕੀਤਾ ਜਾਂਦਾ ਔਰ ਅਗਲਾ ਜਿਹੜਾ ਸਾਲ ਹੈ ਉਹ ਵਧੀਆ ਨਿਕਲੇ, ਹਰ ਕਿਸੇ ਦੀ ਤੰਦਰੁਸਤੀ ਦੇ ਲਈ, ਕਾਮਯਾਬੀ ਦੇ ਲਈ ਅਰਦਾਸ ਕੀਤੀ ਜਾਂਦੀ ਹੈ। ਤਾਂ ਇਸ ਵੇਲੇ ਅਸੀਂ ਸ੍ਰੀ ਹਰਿਮੰਦਰ ਸਾਹਿਬ ਦੇ ਠੀਕ ਬਾਹਰ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਉਹ ਕੱਲ ਤੋਂ ਹੀ ਦਰਬਾਰ ਸਾਹਿਬ ਪਹੁੰਚਣੇ ਸ਼ੁਰੂ ਹੋ ਚੁੱਕੇ ਸੀ ਔਰ ਇਸ ਵੇਲੇ ਵੀ ਤੁਸੀਂ ਦੇਖੋ ਕਿ ਬਹੁਤ ਵੱਡੀ ਸੰਖਿਆ ਦੇ ਵਿੱਚ ਸੰਗਤ ਜਿਹੜੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਅੰਦਰ ਵੀ ਜਾ ਰਹੀ ਹੈ ਔਰ ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਹੈ ਉਹ ਮੱਥਾ ਟੇਕਣ ਤੋਂ ਬਾਅਦ ਬਾਹਰ ਵੀ ਨਿਕਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਜਿੱਥੇ ਬਹੁਤ ਸਾਰੇ ਲੋਕ ਜਿਹੜੇ ਨੇ ਕਲੱਬਾਂ ਦੇ ਵਿੱਚ ਜਾਂ ਹੋਟਲਾਂ ਦੇ ਵਿੱਚ ਪਾਰਟੀਆਂ ਕਰਦੇ ਨੇ, ਤਾਂ ਬਹੁਤਾਤ ਜਿਹੜੀ ਸੰਖਿਆ ਉਸ ਸੰਗਤ ਦੀ ਵੀ ਹੈ ਜੋ ਕਿ ਗੁਰੂ ਘਰ ਦੇ ਵਿੱਚ ਮੱਥਾ ਟੇਕ ਕੇ, ਗੁਰੂ ਦੇ ਚਰਨਾਂ ਦੇ ਵਿੱਚ ਸੀਸ ਨਿਵਾ ਕੇ ਆਪਣੇ ਦਿਨ ਦੀ ਸ਼ੁਰੂਆਤ ਕਰਦਾ ਹੈ। ਤਾਂ ਜਿਸ ਤਰ੍ਹਾਂ ਤੁਸੀਂ ਹੁਣੇ ਜ਼ਿਕਰ ਕੀਤਾ ਕਿ ਉਮੇਸ਼ ਸ਼ਰਮਾ ਇਸ ਵੇਲੇ ਮੰਦਿਰ ਦੇ ਵਿੱਚ ਮੌਜੂਦ ਨੇ, ਤਾਂ ਇਹ ਇੱਕ ਐਸਾ ਸਥਾਨ ਹੈ ਜਿੱਥੇ ਕਿ ਕੋਈ ਵੀ ਧਰਮ, ਕੋਈ ਵੀ ਵਰਗ ਜੋ ਹੈ ਆ ਕੇ ਨਤਮਸਤਕ ਹੁੰਦਾ ਹੈ। ਇੱਕੋ ਪੰਗਤ ਦੇ ਵਿੱਚ ਬੈਠ ਕੇ ਸੰਗਤ ਲੰਗਰ ਛਕਦੀ ਹੈ ਔਰ ਹਰਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਜਿਹੜੇ ਨੇ ਉਹ ਵੀ ਇਸੇ ਗੱਲ ਦਾ ਹੀ ਪ੍ਰਤੀਕ ਨੇ ਕਿ ਚਾਰਾਂ ਧਰਮਾਂ ਦਾ ਬਰਾਬਰ ਜਿਹੜਾ ਸਨਮਾਨ ਹੈ ਉਹ ਇਸ ਮੁਕੱਦਸ ਸਥਾਨ ਦੇ ਉੱਤੇ ਮਿਲਦਾ। ਤਾਂ ਸੰਗਤ ਦੀ ਇੱਕ ਵਾਰ ਮੈਂ ਤਸਵੀਰ ਦਿਖਾ ਦਿਆਂ ਕਿ ਇਹ ਹਰਮੰਦਰ ਸਾਹਿਬ ਦੇ ਬਾਹਰ ਗੋਲਡਨ ਪਲਾਜ਼ਾ ਦੀ ਤਸਵੀਰ ਆ। ਤੁਸੀਂ ਦੇਖੋ ਕਿ ਸਾਹਮਣੇ ਜਿੱਥੇ ਜੋੜਾ ਘਰ ਹੈ ਉੱਥੇ ਬਹੁਤ ਜ਼ਿਆਦਾ ਭੀੜ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਤਾਂ ਇਸੇ ਤਰ੍ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਵੀ ਮੱਥਾ ਟੇਕਣ ਵਾਲੀ ਜਿਹੜੀ ਸੰਗਤ ਹੈ, ਤੁਸੀਂ ਦੇਖੋ ਕਿ ਇਸ ਜਗ੍ਹਾ ਤੋਂ ਜਿਹੜਾ ਘੰਟਾ ਘਰ ਵਾਲੇ ਪਾਸੇ ਉਹ ਰਸਤਾ ਜਾਂਦਾ ਹੈ। ਤਾਂ ਅਸੀਂ ਅੰਦਰ ਦੀਆਂ ਵੀ ਤਸਵੀਰਾਂ ਜਿਹੜੀਆਂ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਪਰਕਰਮਾ ਦੇ ਵਿੱਚ ਕਿੰਨੀ ਜ਼ਿਆਦਾ ਜਿਹੜੀ ਸੰਗਤ ਇਸ ਵੇਲੇ ਮੌਜੂਦ ਹੈ, ਕਿਉਂਕਿ ਲੰਬੀਆਂ ਕਤਾਰਾਂ ਨੇ ਔਰ ਲੰਬੀਆਂ ਕਤਾਰਾਂ ਦੇ ਬਾਵਜੂਦ ਵੀ ਇੱਕ ਪਾਸੇ ਠੰਡ ਵੀ ਹੈ ਬਹੁਤ ਜ਼ਿਆਦਾ, ਪਰ ਠੰਡ ਦੀ ਪਰਵਾਹ ਕੀਤੇ ਬਗੈਰ ਸੰਗਤ ਜੋ ਹੈ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚੀ ਹੈ ਔਰ ਹਰ ਕਿਸੇ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਅੱਜ ਦੇ ਦਿਨ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਕੇ ਮੱਥਾ ਟੇਕ ਕੇ 2025 ਜਿਹੜਾ ਹੈ ਨਵਾਂ ਸਾਲ ਹੈ ਉਸ ਦੀ ਸ਼ੁਰੂਆਤ ਕੀਤੀ ਜਾਵੇ। ਤਾਂ ਅੰਦਰ ਦੀਆਂ ਤਸਵੀਰਾਂ ਤੁਸੀਂ ਹੁਣ ਥੋੜੀ ਦੇਰ ਦੇ ਵਿੱਚ ਦੇਖੋਗੇ ਕਿ ਪਰਕਰਮਾ ਦੇ ਵਿੱਚ ਕਿੰਨੀ ਜ਼ਿਆਦਾ ਸੰਗਤ ਜਿਹੜੀ ਇਸ ਵੇਲੇ ਨਜ਼ਰ ਆ ਰਹੀ ਹੈ, ਕਿਉਂਕਿ ਹਰ ਕੋਈ ਜੋ ਹੈ ਰਾਤ ਵੇਲੇ ਹੀ ਦਰਬਾਰ ਸਾਹਿਬ ਦੇ ਵਿੱਚ ਸੰਗਤ ਪਹੁੰਚ ਜਾਂਦੀ ਹੈ ਔਰ ਜਿੱਦਾਂ ਹੀ 12 ਵੱਜਦੇ ਨੇ ਤਾਂ ਜੈਕਾਰਿਆਂ ਦੀ ਜਿਹੜੀ ਗੂੰਜ ਹੈ ਉਹ ਸੁਣਾਈ ਦਿੰਦੀ ਹੈ। ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਸੰਗਤ ਜੋ ਹੈ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੁੰਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਧੁੰਦ ਵੀ ਹੈ, ਠੰਡ ਵੀ ਬਹੁਤ ਜ਼ਿਆਦਾ ਹੈ, ਪਰ ਉਸ ਠੰਡ ਦੀ ਪਰਵਾਹ ਕੀਤੇ ਬਗੈਰ ਹਰ ਕੋਈ ਜੋ ਹੈ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚ ਰਿਹਾ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੰਬੀਆਂ ਕਤਾਰਾਂ ਜਿਹੜੀਆਂ ਨੇ ਉਹ ਇਸ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਜ਼ਰ ਆ ਰਹੀਆਂ ਨੇ।
ਮੇਰੇ ਸਤਿਗੁਰ ਕਲਗੀਆਂ ਵਾਲਾ, ਉਹ ਪੁੱਤ ਕੌਮ ਦੇ ਲੇਖੇ ਲਾ ਕੇ, ਹਾਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਉਹ ਮੇਰੇ ਸਤਿਗੁਰ ਕਲਗੀਆਂ ਵਾਲਾ।
ਮੈਂ ਕਦੇ ਕਦੇ ਸੋਚਾਂ ਤੂੰ ਕਿਸ ਮਿੱਟੀ ਦਾ ਬਣਿਆ, ਉਹ ਧੰਨ ਗੁਜਰੀ ਵਰਗੀ ਮਾਤਾ ਜਿਨੇ ਐਸਾ ਪੁੱਤਰ ਜਣਿਆ। ਉਹ ਹੱਥ ਵਿੱਚ ਕਿਰਪਾਨ ਫੜਾ ਕੇ, ਹੱਥ ਵਿੱਚ ਕਿਰਪਾਨ ਫੜਾ ਕੇ, ਖੰਡੇ ਦੀ ਪੌਲ ਛਕਾ ਕੇ, ਉਹ ਹਲੇ ਵੀ ਆਖੀ ਜਾਵੇ, ਹਲੇ ਵੀ ਆਖੀ ਜਾਵੇ, ਤੇਰਾ ਕਰਜ਼ਾ ਕਿਵੇਂ ਉਤਾਰਾਂ, ਉਹ ਮੇਰੇ ਸਤਿਗੁਰ ਕਲਗੀਆਂ ਵਾਲਾ। ਉਹ ਪੁੱਤ ਕੌਮ ਦੇ ਲੇਖੇ ਲਾ ਕੇ ਹਲੇ ਵੀ ਆਖੀ ਜਾਵੇ, ਤੇਰਾ ਕਰਜ਼ਾ ਕਿਵੇਂ ਉਤਾਰਾਂ, ਉਹ ਮੇਰੇ ਸਤਿਗੁਰ ਕਲਗੀਆਂ ਵਾਲਾ। ਕੁਦਰਤ ਵੀ ਅਥਰੂ ਕੇਰੇ, ਉਹਦੀ ਤੱਕ ਕੇ ਦਰਦ ਕਹਾਣੀ। ਓ ਕੁਦਰਤ ਵੀ ਅਥਰੂ ਕੇਰੇ, ਕੁਦਰਤ ਵੀ ਅਥਰੂ ਕੇਰੇ, ਉਹਦੀ ਤੱਕ ਕੇ ਦਰਦ ਕਹਾਣੀ। ਉਹ ਫੁੱਲ ਛੱਡ ਗਏ ਖੁਸ਼ਬੋਈਆਂ, ਪੱਥਰ ਵੀ ਹੋ ਗਏ ਪਾਣੀ। ਪਿਆਰੇ ਨੂੰ ਮਿੱਤਰ ਬਣਾ ਕੇ, ਪਿਆਰੇ ਨੂੰ ਮਿੱਤਰ ਬਣਾ ਕੇ, ਸਾਰਾ ਦਿਲ ਦਾ ਹਾਲ ਸੁਣਾ ਕੇ, ਹਾਲੇ ਵੀ ਆਖੀ ਜਾਵੇ, ਤੇਰਾ ਕਰਜ਼ਾ ਕਿਵੇਂ ਉਤਾਰਾਂ, ਉਹ ਮੇਰੇ ਸਤਿਗੁਰ ਕਲਗੀਆਂ ਵਾਲਾ।
ਮਾਤਾ ਮਨਸਾ ਦੇਵੀ ਮੰਦਿਰ 'ਚ ਅਸੀਂ ਮੌਜੂਦ ਹਾਂ। ਪ੍ਰਾਚੀਨ ਇਤਿਹਾਸਿਕ ਮੰਦਿਰ ਹੈ ਪੰਚਕੂਲਾ, ਤੇ ਮਾਤਾ ਮਨਸਾ ਦੇਵੀ ਦੇ ਦਰਬਾਰ 'ਚ ਭਗਤਾਂ ਦਾ ਮੇਲਾ ਉਮੜਿਆ ਹੋਇਆ ਹੈ। ਨਵੇਂ ਸਾਲ ਦਾ ਜਿਹੜਾ ਆਗਾਜ਼ ਹੈ, ਲੋਕ ਮਾਤਾ ਦੇ ਦਰਸ਼ਨ ਕਰਕੇ, ਪਿੰਡੀ ਦੇ ਦਰਸ਼ਨ ਕਰਕੇ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਸਵੇਰ ਤੋਂ ਹੀ ਇੱਥੇ ਕਾਫੀ ਭੀੜ ਹੈ ਸੰਗਤਾਂ ਦੀ। ਔਰ ਪਹਿਲਾਂ ਤੁਹਾਨੂੰ ਦਰ ਦਿਖਾ ਦਈਏ ਕਿ ਕਾਫੀ ਜਿਹੜੇ ਭਗਤ ਨੇ ਉਹ ਲਾਈਨ ਵਿੱਚ ਲੱਗੇ ਹੋਏ ਨੇ ਮਾਤਾ ਦੇ ਦਰਸ਼ਨ ਕਰਕੇ, ਤਾਂ ਕਿ ਨਵਾਂ ਸਾਲ ਜਿਹੜਾ ਹੈ 2025 ਉਹਦੀ ਸ਼ੁਰੂਆਤ ਕੀਤੀ ਜਾਵੇ। ਔਰ ਪਹਿਲਾਂ ਤੁਹਾਨੂੰ ਪਿੰਡੀ ਦੇ ਵੀ ਦਰਸ਼ਨ ਕਰਾ ਦਈਏ News 18 ਦੇ ਰਾਹੀਂ। ਜਿਹੜੇ ਦਰਸ਼ਕ ਬੈਠੇ ਨੇ, ਨਹੀਂ ਆ ਸਕਦੇ ਨੇ ਔਰ ਦਰਸ਼ਨ ਕਰਨਾ ਚਾਹੁੰਦੇ ਨੇ, ਤਾਂ ਮਾਤਾ ਮਨਸਾ ਦੇਵੀ ਦੇ ਪਿੰਡੀ ਰੂਪ ਦੇ ਦਰਸ਼ਨ ਕਰ ਰਹੇ ਨੇ। ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ, ਪੰਚਕੂਲੇ ਤੋਂ ਲਾਈਵ ਤਸਵੀਰਾਂ ਨੇ। ਔਰ ਇਹੀ ਉਮੀਦ ਹੈ, ਇਹੀ ਆਸ ਹੈ ਕਿ ਸਭ ਸਾਰਿਆਂ ਦੇ ਲਈ ਇਹ ਸਾਲ ਜਿਹੜਾ ਹੈ ਬਹੁਤ ਸੁਖਦ ਰਹੇ, ਸੁਖ ਸ਼ਾਂਤੀ ਰਹੇ, ਸਮਰਿੱਧੀ ਰਹੇ। ਔਰ ਸੰਗਤ ਹੈ ਲਾਈਨ ਵਿੱਚ ਲੱਗੀ ਹੋਈ ਨੇ, ਪੰਡਿਤ ਜੀ ਦਰਸ਼ਨ ਕਰਾ ਰਹੇ ਨੇ, ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਔਰ ਬੜੀ ਦੂਰ ਦੂਰ ਤੋਂ ਸੰਗਤ ਇੱਥੇ ਆਈ ਹੋਈ ਹੈ। ਤੁਸੀਂ ਤਸਵੀਰਾਂ ਦੇਖੋ ਕਿ ਸਵੇਰ ਤੋਂ ਹੀ ਲਾਈਨ ਵਿੱਚ ਇੱਥੇ ਲੱਗੇ ਹੋਏ ਨੇ ਔਰ ਦਰਸ਼ਨ ਕਰਕੇ ਆਪਣੇ ਨਵੇਂ ਸਾਲ ਦੀ ਸ਼ੁਰੂਆਤ, ਜਿਹਦਾ ਮੈਂ ਜ਼ਿਕਰ ਕਰ ਰਿਹਾ ਸੀ।
ਔਰ ਬੱਚੇ ਹੋਣ, ਬਜ਼ੁਰਗ ਹੋਣ, ਜਵਾਨ ਹੋਣ, ਸਾਰੇ ਜਿਹੜੇ ਨੇ ਮਾਤਾ ਦੇ ਨਤਮਸਤਕ ਹੋ ਕੇ ਦੇਖੋ। ਔਰ ਜਿਹੜੇ ਸੇਵਾਦਾਰ ਨੇ ਲਗਾਤਾਰ ਸਾਰਿਆਂ ਨੂੰ ਦਰਸ਼ਨ ਕਰ ਰਹੇ ਨੇ ਤਾਂ ਕਿ ਭੀੜ ਹੈ ਜਿਹੜੀ ਉਹ ਨਾਲ ਨਾਲ ਦਰਸ਼ਨ ਕਰਕੇ ਬਾਹਰ ਨਿਕਲਦੀ ਜਾਵੇ। ਸੇਵਾਦਾਰ ਤੁਸੀਂ ਦੇਖ ਸਕਦੇ ਹੋ।
भगत जन जो है सुबह 4 बजे से लाइनों में लगे हुए हैं। माता रानी के कपाट खुलने से पहले ही यहाँ पे लंबी लंबी कतारें लग चुकी थी और आज जो है समय से 1 घंटा पहले मंदिर खुला है, जिसकी वजह से लाइनें बहुत लंबी थी। और शाम को भी आज जो है 10 बजे के बाद मंदिर बंद होएगा।
रात से लोग लाइनों में?
हाँ जी, रात से यहाँ पे लाइनें लंबी लंबी कतारें लगी हुई हैं। बोल।
ਤਾਂ ਪੰਡਿਤ ਜੀ ਨੇ ਜਿਸ ਹਿਸਾਬ ਨਾਲ ਦੱਸਿਆ ਕਿ ਰਾਤ ਤੋਂ ਹੀ ਲਾਈਨਾਂ ਲੰਬੀ ਲੰਬੀ ਲੱਗੀ ਸੀ ਔਰ ਮਾਤਾ ਕੇ ਦਰਸ਼ਨ ਕਰਨ ਲਈ ਲੋਕੀ ਇੱਥੇ ਪਹੁੰਚ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਔਰ ਸ਼ਰਧਾਲੂ ਇੱਥੇ ਕਾਫੀ ਤਾਦਾਦ ਵਿੱਚ ਪਹੁੰਚੇ ਹੋਏ ਨੇ। ਤਾਂ ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਮੰਦਿਰ ਦੇ ਅੰਦਰ ਕਰਕੇ ਰਾਤ ਤੋਂ ਹੀ ਸ਼ਰਧਾਲੂ ਲਾਈਨ 'ਚ ਲੱਗੇ ਸੀਗੇ, ਕਿਉਂਕਿ ਇਹ ਇਤਿਹਾਸਿਕ ਸ਼ਕਤੀਪੀਠ ਹੈ ਮੰਦਿਰ ਤੇ ਇੱਥੇ ਸ਼ਰਧਾਲੂ ਦਰਸ਼ਨ ਕਰਕੇ, ਔਰ ਕਿਉਂਕਿ ਤਲਹਟੀ ਵਿੱਚ ਹੈ ਇਹ ਤੁਸੀਂ ਮਾਤਾ ਮਨਸਾ ਦੇਵੀ ਦਾ ਇਤਿਹਾਸ ਦੇਖੋ ਮੰਦਿਰ ਦਾ ਤਾਂ ਤਲਹਟੀ ਵਿੱਚ ਹੈ। ਔਰ ਲਾਈਨ ਮੈਂ ਤੁਹਾਨੂੰ ਇੱਕ ਵਾਰ ਦਿਖਾਵਾਂਗਾ, ਨੀਚੇ ਤੱਕ ਜਿਹੜੀ ਲਾਈਨ ਹੈ, ਤਸਵੀਰਾਂ ਇਸ ਕਰਕੇ ਦਿਖਾਵਾਂਗਾ ਕਿ ਜਿਹੜੀ ਲਾਈਨ ਹੈ ਉਹ ਥੱਲੇ ਤੱਕ ਲੱਗੀ ਹੋਈ ਹੈ। ਅਸੀਂ ਇਹ ਮੰਦਿਰ ਦੇ ਕਿਉਂਕਿ ਬਿਲਕੁਲ ਜਿੱਥੇ ਪਿੰਡੀ ਹੈ ਉੱਥੇ ਦਿਖਾਇਆ, ਲੇਕਿਨ ਤੁਸੀਂ ਤਸਵੀਰਾਂ ਦੇਖੋ ਕਿ ਲਾਈਨ ਵਿੱਚ ਲੋਕ ਲੱਗੇ ਹੋਏ ਨੇ। ये भी बात करेंगे। कहाँ से आए हैं आप?
मैं यहाँ मोहाली मदनपुर चौक से।
अच्छा, कितने बजे आ गए थे?
मैं आ गए 4 बजे, 4:30।
और आप?
4 बजे जी।
4 बजे से?
हाँ, 4 बजे। 4 बजे से।
आप जी?
हाँ।
आप कहाँ से आए हैं?
पंचकुला।
अच्छा, कितने बजे आ गए थे?
हाँ, सुबह 6:30।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲਾਈਨ ਲੰਬੀ ਲੱਗੀ ਹੋਈ, ਕੋਈ 4 ਵਜੇ ਤੋਂ, ਕੋਈ 6 ਵਜੇ ਤੋਂ ਲਾਈਨ 'ਚ ਲੱਗਿਆ ਹੋਇਆ, ਕੋਈ ਅੱਧੀ ਰਾਤ ਤੋਂ ਲਾਈਨ 'ਚ ਲੱਗਿਆ ਹੋਇਆ ਔਰ ਦੂਰ ਤੱਕ ਇਹ ਲਾਈਨ ਹੈ।